ਮਾਰਕਿਟ ਕਮੇਟੀ ਦੇ ਦਰਜਾ ਚਾਰ ਮੁਲਾਜ਼ਮ ਦੀ ਸੂਝ-ਬੂਝ ਸਦਕਾ ਫਿਰੋਜ਼ਪੁਰ ਸ਼ਹਿਰ ਅੰਦਰ ਉਦੋਂ ਵੱਡੀ ਘਟਨਾ ਵਾਪਰਨ ਤੋਂ ਬਚਾਅ ਹੋ ਗਿਆ, ਜਦੋਂ ਫਿਰੋਜ਼ਪੁਰ ਸ਼ਹਿਰ ਊਧਮ ਸਿੰਘ ਚੌਂਕ ਲਾਗੇ ਇੱਕ ਦੁਕਾਨ ਦੇ ਅੰਦਰ ਅੱਗ ਲੱਗੀ ਅਤੇ ਉਸ ਦੇ ਮਾਲਕਾਂ ਨੂੰ ਤੱਕ ਨਹੀਂ ਸੀ ਪਤਾ, ਜਿਸ ਦੀ ਨਜ਼ਰ ਦਰਜਾ ਚਾਰ ਮੁਲਾਜ਼ਮ ਸੰਦੀਪ ਮਾਰਕੀਟ ਕਮੇਟੀ ਦੇ ਨਜ਼ਰੀ ਪਈ, ਜਿਸ ਨੇ ਤੁਰੰਤ ਇਸ ਦਾ ਰੌਲਾ ਪਾਇਆ ਅਤੇ ਵੱਖ-ਵੱਖ ਵਿਭਾਗਾਂ ਨੂੰ ਸੂਚਿਤ ਕੀਤਾ ਤੇ ਫਾਇਰ ਬ੍ਰਿਗੇਡ ਨੇ ਆ ਕੇ ਮੌਕੇ ਤੇ ਅੱਗ ਤੇ ਕਾਬੂ ਪਾਇਆ। ਆਓ ਦੇਖਦੇ ਹਾਂ ਕਿਸ ਤਰ੍ਹਾਂ ਅੱਗ ਤੇ ਕਾਬੂ ਪਾਇਆ ਗਿਆ ਅਤੇ ਕੀ ਕਹਿਣਾ ਉਸ ਨੌਜਵਾਨ ਦਾ। ਤੁਸੀਂ ਦੇਖ ਰਹੇ ਹੋ ਮਾਰਕੀਟ ਫਿਰੋਜ਼ਪੁਰ ਸ਼ਹਿਰ ਦੀਆਂ ਉਹ ਤਸਵੀਰਾਂ ਦੇ ਲਾਈਵ ਦ੍ਰਿਸ਼, ਜਿੱਥੇ ਦੁਕਾਨ ਨੂੰ ਅੱਗ ਲੱਗੀ ਸੀ ਤੇ ਮਾਲਕਾਂ ਨੂੰ ਨਹੀਂ ਸੀ ਪਤਾ। ਤੁਸੀਂ ਦੇਖੋ ਕਿਸ ਤਰ੍ਹਾਂ ਦੁਕਾਨ ਵਿੱਚੋਂ ਧੂੰਆਂ ਨਿਕਲ ਰਿਹਾ ਹੈ ਅਤੇ ਦੁਕਾਨ ਅੰਦਰ ਪੂਰੀ ਤਰ੍ਹਾਂ ਅੱਗ ਲੱਗੀ ਹੋਈ ਹੈ। ਅੱਗ ਦਾ ਕਾਰਨ ਬੇਸ਼ੱਕ ਬਿਜਲੀ ਸਰਕਟ ਸ਼ਾਰਟ ਵੀ ਦੱਸਿਆ ਗਿਆ ਹੈ, ਲੇਕਿਨ ਊਧਮ ਸਿੰਘ ਚੌਕ ਜਿਹੜਾ ਫਿਰੋਜ਼ਪੁਰ ਸ਼ਹਿਰ ਦਾ ਹਾਰਟ ਵੀ ਕਿਹਾ ਜਾਂਦਾ, ਉੱਥੇ ਇਹ ਅੱਗ ਲੱਗਣ ਦੀ ਘਟਨਾ ਵਾਪਰੀ ਸੀ, ਜਿਸ ਨੂੰ ਫਾਇਰ ਬ੍ਰਿਗੇਡ ਅਤੇ ਹੋਰਨਾਂ
ਹਾਂਜੀ, ਇੱਥੇ ਜੀ ਹੁਣੀ ਅਸੀਂ ਡਿਊਟੀ ਦਿੰਦੇ ਪਏ, ਮਾਰਕੀਟ ਕਮੇਟੀ ਫਿਰੋਜ਼ਪੁਰ ਸਿਟੀ ਵੱਲੋਂ ਡਿਊਟੀ ਲੱਗੀ ਸਾਡੀ ਜੀ, ਤੇ ਇੱਥੇ ਅਸੀਂ ਆਏ ਸੀਗੇ ਤੇ ਇੱਥੇ ਮਾੜੇ ਸਪਾਰਕ ਹੋਈ ਤੇ ਫਿਰ ਵੀ ਲੇਕਿਨ ਪ੍ਰਸ਼ਾਸਨ ਦੇ ਬੰਦੇ ਕਾਫੀ ਵਧੀਆ ਸੀਗੇ ਜੀ। ਉਹਨਾਂ ਨੂੰ ਦੱਸਿਆ ਗਿਆ ਕਿ ਲੈ ਅੱਗ ਲੱਗ ਗਈ ਜੀ, ਤੇ ਜਿਵੇਂ ਅੱਗ ਲੱਗੀ ਨਜ਼ਰ ਪੈ ਗਈ ਸਾਡੀ, ਅਸੀਂ ਦੱਸਿਆ ਭਾਈ ਸਾਹਿਬ ਅੱਗ ਲੱਗ ਗਈ, ਤੇ ਵਾਪਰ ਜਾਣਾ ਸੀ ਬਹੁਤ ਵੱਡਾ ਹਾਦਸਾ ਜੀ।
ਤੇ ਕਿਹੜੀ ਥਾਂ ਤੇ ਅੱਗ ਲੱਗੀ?
ਸਥਾਨਕ ਲੋਕਾਂ ਦੇ ਸਹਿਯੋਗ ਨਾਲ ਸਮੇਂ ਸਿਰ ਕਾਬੂ ਪਾ ਕੇ ਵੱਡੇ ਹਾਦਸੇ ਤੋਂ ਬਚਾਅ ਹੋ ਗਿਆ, ਜਿਸ ਦਾ
ਇਹ ਜੀ ਆਪਣਾ ਊਧਮ ਸਿੰਘ ਚੌਕ ਦੇ ਇੱਥੇ ਪ੍ਰੋਗਰਾਮ ਚੱਲਦਾ ਪਿਆ ਸੀਗਾ ਜੀ, ਉਹਨਾਂ ਦਾ ਉਦਘਾਟਨ ਹੈਗਾ ਜੀ ਮੂਰਤੀ ਦਾ, ਬਿਲਕੁਲ ਉੱਤੇ ਸਾਹਮਣੇ ਹੈ ਜੀ ਆਪਣਾ ਜਿਹੜਾ ਸ਼ੋਰੂਮ ਖਾਣ ਪੀਣ ਦਾ ਜੀ, ਉੱਥੇ ਲੱਗੀ ਹੈ।
ਬਚਾਅ ਹੋ ਗਿਆ।
ਸਿਹਰਾ, ਇਸ ਬਚਾਓ ਦਾ ਸਿਹਰਾ ਇਸ ਸੰਦੀਪ ਸ਼ਰਮਾ, ਜਿਹੜਾ
ਬਿਲਕੁਲ ਬਚਾਅ ਹੋ ਗਿਆ ਜੀ, ਬਹੁਤ ਵਧੀਆ ਬੰਦੇ ਸੀ ਉਹਨਾਂ ਨੇ।
ਅੱਗ
ਦਰਜਾ
ਅਸੀਂ
ਲੱਗਣ ਦੇ ਕਾਰਨ ਕੀ ਸੀਗੇ?
ਚਾਰ ਮਾਰਕੀਟ ਕਮੇਟੀ ਮੁਲਾਜ਼ਮ ਹੈ, ਉਸ ਦੇ ਸਿਰ ਜਾਂਦਾ, ਉਸ ਦੀ ਹਿੰਮਤ ਦੀ, ਉਸ ਦੀ ਦਾਦ ਦੇਣੀ ਬਣਦੀ ਹੈ ਤੇ ਇਸ ਉੱਦਮ ਕਰਨ ਦਾ ਚੁਫੇਰਿਓਂ
ਅੱਗੇ ਇੱਥੇ ਕਹਿੰਦੇ ਜੀ ਗੈਸ ਸਰਕਟ ਹੋਇਆ ਜੀ, ਤਾਰਾਂ ਜੁੜ ਗਿਆ ਸੀ ਆਪਸ 'ਚ ਜੀ, ਤੇ ਨਜ਼ਰ ਪੈ ਗਈ ਸੀ ਮੇਰੀ, ਇੱਥੇ ਡਿਊਟੀ ਲੱਗੀ ਸੀ ਸਰਕਾਰੀ ਸਾਡੀ ਜੀ, ਤੇ ਦੱਸਿਆ ਤੇ ਮੌਕੇ ਤੇ ਬੰਦੇ ਬਾਹਰ ਕੱਢਦੇ ਸੀ।
ਕਿੰਨੇ ਕੁ ਬੰਦੇ ਸੀ ਅੰਦਰ?
ਇੱਥੇ ਸੱਤ ਅੱਠ ਤੇ ਕੱਢੇ ਆ ਜੀ, ਬਾਕੀ ਉਹਨਾਂ ਨੂੰ ਦੱਸ ਕੇ ਪਿੱਛੋਂ ਸਪਲਾਈ ਬੰਦ ਕਰਵਾਤੀ ਹੈ, ਬਾਕੀ ਅੰਦਰ ਜਿਹੜੇ ਹੋ ਰਹੇ ਸੀ ਆਪ ਬਾਹਰ ਕੱਢੀ ਜਾਂਦੇ ਜੀ।
ਲੋਕ ਸਵਾਗਤ ਕਰ ਰਹੇ ਆ, ਸ਼ਲਾਘਾ ਕਰ ਰਹੇ ਆ ਕਿ ਇੱਕ ਹੋਣਹਾਰ ਨੌਜਵਾਨ ਦੀ ਹਿੰਮਤ ਸਦਕਾ ਜਿਹੜਾ ਅੱਜ ਫਿਰੋਜ਼ਪੁਰ ਸ਼ਹਿਰ ਦੀ ਮਾਰਕੀਟ ਅੱਗ ਦੀ ਲਪੇਟ 'ਚ ਆਉਣ ਤੋਂ ਬਚ ਗਈ।
ਅਸੀਂ ਮਾਰਕੀਟ ਕਮੇਟੀ ਫਿਰੋਜ਼ਪੁਰ ਸਿਟੀ ਵੱਲੋਂ ਆਏ ਜੀ ਇੱਥੇ। Thank you ਜੀ।
ਆਓ ਦੇਖਦੇ ਹਾਂ ਆਪਾਂ ਇਸ ਨੌਜਵਾਨ ਨੇ ਕੀ ਅੱਖੀਂ ਦੇਖਿਆ, ਕਿਵੇਂ ਅੱਗ ਬੁਝਾਉਣ ਵਾਲੇ ਪਾਸੇ ਉਸਨੇ ਹਿੰਮਤ ਮਾਰੀ ਅਤੇ ਕਿਸ ਤਰ੍ਹਾਂ ਲੋਕਾਂ ਨੂੰ ਲਾਮਬੰਦ ਕੀਤਾ। ਤੁਸੀਂ ਦੇਖੋ ਕਿਸ ਤਰ੍ਹਾਂ ਜਿਹੜਾ ਧੂੰਆਂ ਚੁਫੇਰੇ ਫੈਲਿਆ ਹੋਇਆ।
ਹਾਂਜੀ, ਇੱਥੇ ਜੀ ਹੁਣੀ ਅਸੀਂ ਡਿਊਟੀ ਦਿੰਦੇ ਪਏ, ਮਾਰਕੀਟ ਕਮੇਟੀ ਫਿਰੋਜ਼ਪੁਰ ਸਿਟੀ ਵੱਲੋਂ ਡਿਊਟੀ ਲੱਗੀ ਸਾਡੀ ਜੀ, ਤੇ ਇੱਥੇ ਅਸੀਂ ਆਏ ਸੀਗੇ ਤੇ ਇੱਥੇ ਮਾੜੇ ਸਪਾਰਕ ਹੋਈ ਤੇ ਫਿਰ ਵੀ ਲੇਕਿਨ ਪ੍ਰਸ਼ਾਸਨ ਦੇ ਬੰਦੇ ਕਾਫੀ ਵਧੀਆ ਸੀਗੇ ਜੀ। ਉਹਨਾਂ ਨੂੰ ਦੱਸਿਆ ਗਿਆ ਕਿ ਲੈ ਅੱਗ ਲੱਗ ਗਈ ਜੀ, ਤੇ ਜਿਵੇਂ ਅੱਗ ਲੱਗੀ ਨਜ਼ਰ ਪੈ ਗਈ ਸਾਡੀ, ਅਸੀਂ ਦੱਸਿਆ ਭਾਈ ਸਾਹਿਬ ਅੱਗ ਲੱਗ ਗਈ, ਤੇ ਵਾਪਰ ਜਾਣਾ ਸੀ ਬਹੁਤ ਵੱਡਾ ਹਾਦਸਾ ਜੀ।
ਤੇ ਕਿਹੜੀ ਥਾਂ ਤੇ ਅੱਗ ਲੱਗੀ?
ਇਹ ਜੀ ਆਪਣਾ ਊਧਮ ਸਿੰਘ ਚੌਕ ਦੇ ਇੱਥੇ ਪ੍ਰੋਗਰਾਮ ਚੱਲਦਾ ਪਿਆ ਸੀਗਾ ਜੀ, ਉਹਨਾਂ ਦਾ ਉਦਘਾਟਨ ਹੈਗਾ ਜੀ ਮੂਰਤੀ ਦਾ, ਬਿਲਕੁਲ ਉਹਦੇ ਸਾਹਮਣੇ ਹੈ ਜੀ ਆਪਣਾ ਜਿਹੜਾ ਸ਼ੋਰੂਮ ਖਾਣ ਪੀਣ ਦਾ ਜੀ, ਉੱਥੇ ਲੱਗੀ ਹੈ।
ਬਚਾਅ ਹੋ ਗਿਆ।
ਬਿਲਕੁਲ ਬਚਾਅ ਹੋ ਗਿਆ ਜੀ, ਬਹੁਤ ਵਧੀਆ ਬੰਦੇ ਸੀ ਉਹਨਾਂ ਨੇ। ਅਸੀਂ ਅੱਗੇ ਇੱਥੇ ਕਹਿੰਦੇ ਜੀ ਗੈਸ ਸਰਕਟ ਹੋਇਆ ਜੀ, ਤਾਰਾਂ ਜੁੜ ਗਿਆ ਸੀ ਆਪਸ 'ਚ ਜੀ, ਤੇ ਨਜ਼ਰ ਪੈ ਗਈ ਸੀ ਮੇਰੀ, ਇੱਥੇ ਡਿਊਟੀ ਲੱਗੀ ਸੀ ਸਰਕਾਰੀ ਸਾਡੀ ਜੀ, ਤੇ ਦੱਸਿਆ ਤੇ ਮੌਕੇ ਤੇ ਬੰਦੇ ਬਾਹਰ ਕੱਢਦੇ ਸੀ।
ਅੱਗ ਲੱਗਣ ਦੇ ਕਾਰਨ ਕੀ ਸੀਗੇ?
ਕਿੰਨੇ ਕੁ ਬੰਦੇ ਸੀ ਅੰਦਰ?
ਇੱਥੇ ਸੱਤ ਅੱਠ ਤੇ ਕੱਢੇ ਆ ਜੀ, ਬਾਕੀ ਉਹਨਾਂ ਨੂੰ ਦੱਸ ਕੇ ਪਿੱਛੋਂ ਸਪਲਾਈ ਬੰਦ ਕਰਵਾਤੀ ਹੈ, ਬਾਕੀ ਅੰਦਰ ਜਿਹੜੇ ਹੋ ਰਹੇ ਸੀ ਆਪ ਬਾਹਰ ਕੱਢੀ ਜਾਂਦੇ ਜੀ। ਅਸੀਂ ਮਾਰਕੀਟ ਕਮੇਟੀ ਫਿਰੋਜ਼ਪੁਰ ਸਿਟੀ ਵੱਲੋਂ ਆਏ ਜੀ ਇੱਥੇ।
The Ferozepur Live ਅਦਾਰਾ ਇਸ ਨੌਜਵਾਨ ਸੰਦੀਪ ਸ਼ਰਮਾ ਦੇ ਉੱਦਮ ਦੀ, ਹਿੰਮਤ ਦੀ, ਸੂਝ-ਬੂਝ ਦੀ ਜਿੱਥੇ ਦਾਦ ਦਿੰਦਾ ਹੈ, ਉੱਥੇ ਮੰਗ ਵੀ ਕਰਦਾ ਕਿ ਜ਼ਿਲ੍ਹਾ ਪ੍ਰਸ਼ਾਸਨ ਇਸ ਨੌਜਵਾਨ ਨੂੰ ਸਨਮਾਨਿਤ ਕਰੇ।
ਤਾਂ ਜੋ ਇਸ ਤੋਂ ਸਬਕ ਲੈ ਕੇ ਹੋਰ ਵੀ ਫਿਰੋਜ਼ਪੁਰ ਸ਼ਹਿਰ ਵਾਸੀ, ਪੰਜਾਬ ਵਾਸੀ ਅੱਛੇ ਕਾਰਜਾਂ ਲਈ ਅੱਗੇ ਆਉਣ।